ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਕੱਲ੍ਹ ਰੋਜ਼ ਤੱਕ ਵੀਡੀਓ ਦੇਖ ਰਹੇ ਆ, ਜਿਸ ਵਿੱਚ
ਹਾਲ ਹੀ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ। ਇਹ ਵੀਡੀਓ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੀ ਹੋਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕਲਾਕਾਰ ਨੂੰ ਗੁਰੂ ਨਾਨਕ ਦੇਵ ਜੀ ਬਣਾਇਆ ਗਿਆ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ
ਸੋ ਇਹ ਜਿਹੜੀ ਵੀਡੀਓ ਬਣਾਈ ਗਈ ਆ, ਇੱਕ ਤੇ ਪੱਖ ਇਹ ਆ ਵੀ ਜੇਕਰ ਕਿਸੇ ਉਹਨੇ ਹੁਣ ਇਹ ਗੱਲ ਕਹਿਣੀ ਜੀ ਉਹ ਬੱਚਾ ਆ ਜਾਂ ਉਹਦੇ ਦਿਮਾਗ ਦੇ ਵਿੱਚ ਫਰਕ ਆ, ਮਤਲਬ ਜੇ ਉਹ ਬੱਚਾ ਆ ਜਾਂ ਉਹਦੇ ਦਿਮਾਗ ਦੇ ਵਿੱਚ ਫਰਕ ਆ ਤਾਂ ਉਹਨੇ ਗੁਰੂ ਸਾਹਿਬ ਦਾ ਹੀ ਮਤਲਬ ਸਵਾਂਗ ਰਚਾਉਣਾ ਆ। ਹੋਰ ਕਿਸੇ ਦਾ ਰਚਾ ਲਵੇ, ਹੋਰ ਕੁਝ ਕਰ ਲਵੇ। ਹੋਰ ਇੰਨੀ ਇੱਥੇ ਟ੍ਰੈਫਿਕ ਵਗਦੀ, ਕਿਸੇ ਗੱਡੀ ਥੱਲੇ ਕਿਉਂ ਨਹੀਂ ਆਉਂਦਾ? ਜਿੱਥੇ ਵੀ ਕਿਤੇ ਗੁਰੂ ਘਰ ਬੇਅਦਬੀ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਕੋਈ, ਉਸ ਸ਼ੈਤਾਨ ਨੂੰ ਮੁੜ ਕੇ ਜਿਹੜਾ ਆ ਪਾਗਲ ਦਾ ਰੂਪ ਦਿੱਤਾ ਜਾਂਦਾ ਹੈ। ਤੇ ਜੇ ਉਹ ਪਾਗਲ ਆ, ਉਹਨੂੰ ਪਾਗਲ ਖਾਨੇ ਜਮ੍ਹਾਂ ਕਰਾਓ। ਦੇਖੋ, ਪਾਗਲ ਖਾਨੇ ਹਰ ਜਗ੍ਹਾ, ਹਰ ਇੱਕ ਸ਼ਹਿਰ ਦੇ ਵਿੱਚ ਕੀ ਸਰਕਾਰ ਨੇ ਹਰ ਜਗ੍ਹਾ ਪਾਗਲਖਾਨੇ ਵਿਵਸਥਾ ਕੀਤੀ ਆ, ਜਿਹੜੇ ਪਾਗਲਾਂ ਨੂੰ ਪਾਗਲਖਾਨੇ ਜਮ੍ਹਾਂ ਕਰਾਵੋ। ਸੋ ਇਸ ਤਰ੍ਹਾਂ ਜਿਹੜੀ ਮਹਾਰਾਜ ਦੀ ਬੇਅਦਬੀ ਹੁੰਦੀ ਆ, ਫਿਰ ਦੇਖੋ ਗੁਰੂ ਨਾਨਕ ਸਾਹਿਬ ਦਾ ਸਵਾਂਗ ਰਚਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਚਾ ਬਿਠਾਇਆ ਗਿਆ ਆ। ਸੋ ਇਹ ਗੱਲ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਸ ਗੱਲ ਦੀ ਬੇਨਤੀ ਕਰਦੇ ਆ ਕਿ ਇਸ ਗੱਲ ਦੇ ਉੱਤੇ ਤੁਰੰਤ ਐਕਸ਼ਨ ਲਿਆ ਕਰੋ। ਕੋਈ ਵੀ ਇਹੋ ਜਿਹਾ ਮਸਲਾ ਹੁੰਦਾ, ਤੁਸੀਂ ਸਿੱਖ ਕੌਮ ਦੀ ਮਾਨਨਾਜ਼ ਹਸਤੀ ਹੋ, ਐਡੀ ਤਖਤ ਦੇ ਉੱਤੇ ਤੁਸੀਂ ਬਿਰਾਜਮਾਨ ਹੋ, ਤੇ ਜੇਕਰ ਤੁਸੀਂ ਹੁਕਮ ਕਰੋ ਖਾਲਸਾ ਪੰਥ ਨੂੰ ਤੇ ਇਹੋ ਜਿਹੇ ਬੰਦੇ ਨੂੰ ਬਾਹਾਂ ਬੰਨ੍ਹ ਕੇ ਲਿਆਇਆ ਜਾਵੇ, ਤੇ ਪੰਥ ਹਾਜ਼ਰ ਹੈ, ਬਾਹਾਂ ਬੰਨ੍ਹ ਕੇ ਇਸ ਬੰਦੇ ਨੂੰ ਲਿਆ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਕਰਾਂਗੇ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੋ ਤਿੰਨ ਫੈਸਲੇ ਸਖਤੀ ਨਾਲ ਲਾਗੂ ਕੀਤੇ ਆ, ਪਹਿਲਾਂ ਜਿਸ ਤਰ੍ਹਾਂ ਗਿਆਨੀ ਗੁਰਬਚਨ ਸਿੰਘ ਨੇ ਫੈਸਲੇ ਬਿਲਕੁਲ ਵਧੀਆ ਨਹੀਂ ਸੀ ਲਾਗੂ ਕੀਤੇ, ਉਸਨੇ ਕਠਪੁਤਲੀ ਬਣ ਕੇ ਜੋ ਜਿੰਨੇ ਫੈਸਲੇ ਸੀਗੇ ਸਾਰੇ, ਜੋ ਸਰਸੇ ਵਾਲੇ ਸਾਧ ਦੇ ਸਵਾਂਗ ਰਚਾਇਆ ਜਾਂ ਸਰਸੇ ਵਾਲੇ ਦੇ ਪੋਸਟਰ ਲਾਏ, ਜੋ ਕੁਝ ਕੀਤਾ, ਮਾਫੀਆਂ ਦਿੱਤੀਆਂ, ਉਹ ਸਭ ਗਿਆਨੀ ਗੁਰਬਚਨ ਸਿੰਘ, ਜਿਹਨੂੰ ਅਸੀਂ ਗਿਆਨੀ ਕਹਿ ਦਿੰਦੇ ਆ, ਪਰ ਗਿਆਨੀ ਉਹਨੂੰ ਨਹੀਂ ਕਹਿਣਾ ਚਾਹੀਦਾ, ਉਸ ਸਮੇਂ ਦੇ ਲਿਹਾਜ਼ ਦੇ ਨਾਲ ਉਹਨੂੰ ਗਿਆਨੀ ਕਹਿੰਦੇ ਆ, ਕਿਉਂਕਿ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਪਰ ਉਸ ਬੰਦੇ ਨੇ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਢਾਹ ਲਾਈ ਆ। ਸੋ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਜੀ, ਜੋ ਹੁਣ ਅਕਾਲ ਤਖਤ ਦੇ ਮੌਜੂਦਾ ਜਥੇਦਾਰ ਨੇ, ਜਿਸ ਤਰ੍ਹਾਂ ਉਹ ਦ੍ਰਿੜਤਾ ਦੇ ਨਾਲ ਫੈਸਲੇ ਲੈ ਰਹੇ ਆ, ਮੈਂ ਕਹਿੰਦਾ ਬਹੁਤ ਵਧੀਆ ਦਲੇਰੀ ਨਾਲ ਫੈਸਲੇ ਲੈ ਰਹੇ। ਸੋ ਜੇਕਰ ਕਿਤੇ ਵੀ ਕੋਈ ਗੁਰੂ ਸਾਹਿਬ ਦਾ ਸਵਾਂਗ ਰਚਾਉਂਦਾ ਜਾਂ ਗੁਰੂ ਸਾਹਿਬ ਦੇ ਪ੍ਰਤੀ ਕੋਈ ਸ਼ਬਦਾਵਲੀ ਵਰਤਦਾ, ਸੋ ਜਥੇਦਾਰ ਸਾਹਿਬ ਨੂੰ ਬਿਲਕੁਲ ਨਿਧੜਕ ਹੋ ਕੇ ਕੌਮ ਦੀ ਬਾਗਡੋਰ ਇਸ ਤਰ੍ਹਾਂ ਸੰਭਾਲਣ ਪਏ ਜਿਸ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਫੂਲਾ ਸਿੰਘ ਜੀ ਅਕਾਲੀ ਨੇ ਹੁਕਮ ਦੇ ਕੇ ਉਸ ਸਮੇਂ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਲਿਆ ਕੇ ਬੰਨ੍ਹ ਲਿਆ ਸੀ। ਇਸ ਤਰ੍ਹਾਂ ਦੇ ਫੈਸਲੇ ਲਵੋ। ਅਸੀਂ ਤੁਹਾਡੀ ਸਾਰੀ ਜਥੇਬੰਦੀ, ਜਿੰਨੀਆਂ ਜਥੇਬੰਦੀਆਂ ਸਾਨੂੰ ਤੁਹਾਡੀ ਸਪੋਰਟ ਕਰ ਰਹੇ, ਤੁਹਾਡੇ ਨਾਲ ਹਰ ਤਰ੍ਹਾਂ ਤੁਹਾਡੇ ਨਾਲ ਖੜੇ ਆ, ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਹਰ ਤਰ੍ਹਾਂ ਤੁਹਾਡੇ ਹੁਕਮ ਦੇ ਉੱਤੇ ਅਸੀਂ ਪਹਿਰਾ ਦੇਣ ਨੂੰ ਖੜੇ ਆ। ਜਿਸ ਤਰ੍ਹਾਂ ਦਾ ਮਰਜ਼ੀ ਹੁਕਮ ਕਰੋ, ਜੋ ਅਕਾਲ ਤਖਤ ਸਾਹਿਬ ਦੇ ਤੋਂ ਹੁਕਮ ਆਊਗਾ, ਸਾਡਾ ਸਿਰ ਅਕਾਲ ਤਖਤ ਸਾਹਿਬ ਅੱਗੇ ਕੁਰਬਾਨ ਹੈ। ਜਿੱਥੇ ਕਹੋਗੇ ਅਸੀਂ ਬਿਲਕੁਲ ਪੂਰੇ ਦਲ ਸਮੇਤ ਜਾ ਕੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਇਹੋ ਜਿਹੇ ਫੈਸਲੇ ਦ੍ਰਿੜਤਾ ਦੇ ਨਾਲ ਲਿਆ ਕਰੋ। ਇਹਦੇ ਉੱਤੇ ਬਿਲਕੁਲ, ਜੇਕਰ ਇਹ ਗੁਰੂ ਘਰ ਦੇ ਵਿੱਚ ਦੇਖੋ, ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ ਆ, ਉਹਦੇ ਗੁਰੂ ਘਰ ਬਿਲਕੁਲ ਹੋਊਗਾ ਜਿੱਥੇ ਜਿੱਥੇ ਦੀ ਇਹ ਵੀਡੀਓ ਆ। ਇਹ ਨਹੀਂ ਵੀ ਕਿਸੇ ਨੇ ਘਰ ਦੇ ਵਿੱਚ ਇਹ ਸਵਾਂਗ ਰਚਾਇਆ। ਤੇ ਉੱਥੇ ਦੇ ਮੈਂ ਕਹਿੰਦਾ ਸਿੱਖਾਂ ਦੀ, ਇਹ ਪੰਜਾਬ ਤੋਂ ਬਾਹਰ ਦੀ ਵੀਡੀਓ ਆ, ਉੱਥੇ ਦੇ ਸਿੱਖਾਂ ਦੀ ਅਣਖ ਮਰ ਚੁੱਕੀ ਆ। ਜੇਕਰ ਉੱਥੇ ਇਹ ਸਵਾਂਗ ਰਚਾਇਆ ਗਿਆ ਤੇ ਸਿੱਖ ਉੱਥੇ ਨੱਚ ਰਹੇ ਹਨ, ਮੈਂ ਕਹਿੰਦਾ ਡੁੱਬ ਕੇ ਮਰ ਜਾਣਾ ਚਾਹੀਦਾ। ਜੇ ਪੰਜਾਬ ਤੋਂ ਸਿੰਘ ਜਾ ਕੇ ਉੱਥੋਂ ਉਹਨਾਂ ਨੂੰ ਸਜ਼ਾ ਦੇਣ ਤੇ ਉੱਥੇ ਵਾਲੇ ਸਿੰਘ ਆ ਜਿਹੜੇ ਆ ਕਰੋੜਾਂ ਅਰਬਾਂ ਦੀਆਂ ਫੈਕਟਰੀਆਂ ਲਾ ਕੇ ਬੈਠੇ ਆ, ਜਿਹੜੇ ਸਿੱਖੀ ਦਾ ਨਾਂ ਵਰਤਦੇ ਬਈ ਸਿੱਖ ਆ, ਤੇ ਜੇ ਉਹਨਾਂ ਵਿੱਚ ਸਿੱਖੀ ਵਾਲਾ ਕਣ ਹੀ ਖਤਮ ਹੋ ਗਿਆ ਤੇ ਮੈਂ ਕਹਿੰਦਾ ਚੂਲੂ ਭਰ ਪਾਣੀ ਚੱਪਣੀ 'ਚ ਨੱਕ ਡੋਬ ਕੇ ਮਰ ਜਾਓ ਬੇਸ਼ਰਮੋ। ਜੇਕਰ ਤੁਹਾਡੇ ਹੁੰਦਿਆਂ ਗੁਰੂ ਸਾਹਿਬ ਦਾ ਕੋਈ ਸਵਾਂਗ ਰਚਾ ਗਿਆ ਤੇ ਉਹ ਸਾਰੀਆਂ ਫੌਜਾਂ ਨੂੰ ਇਹ ਗੱਲ ਕਹਿੰਦੇ ਆ ਵੀ ਚੜ੍ਹਦੀ ਕਲਾ ਵਿੱਚ ਰਹੋ। ਜਿੱਥੇ ਵੀ ਇਹੋ ਜਿਹਾ ਕੋਈ ਕਰਦਾ, ਉਹਨਾਂ ਬਿਲਕੁਲ ਸਿਰ ਝਟਕਾ ਦਿਓ ਤਾਂ ਕਿ ਪਤਾ ਲੱਗੇ ਕਿ ਸਿੱਖ ਕੌਮ ਹਲ ਤਾਂ ਜੀਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।